Making sure they have their proper um, paperwork.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਦੇ ਵਿੱਚ। Harjinder Singh ਦੇ ਟਰੱਕ ਹਾਦਸੇ ਵਾਲੇ ਮਾਮਲੇ ਨੇ ਪੂਰੇ ਅਮਰੀਕਾ ਹੀ ਨਹੀਂ, ਸਗੋਂ ਪੰਜਾਬ 'ਚ ਵੀ ਇੱਕ ਵੱਡੀ ਚਰਚਾ ਜਨਮ ਦਿੱਤੀ ਹੈ। ਇਸ ਮਾਮਲੇ ਨੇ ਪੰਜਾਬੀ ਕੌਮ ਦੇ ਭਵਿੱਖ, ਇਨਸਾਫ ਅਤੇ ਅਮਰੀਕਾ ਦੀ ਪਾਲਿਸੀਆਂ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਹਾਲ ਹੀ 'ਚ ਫਲੋਰੀਡਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਕ ਪੰਜਾਬੀ ਸਿੱਖ ਨੌਜਵਾਨ ਨੇ ਆਪਣੀ ਵੀਡੀਓ ਰਾਹੀਂ ਖੁਲਾਸਾ ਕੀਤਾ ਹੈ ਕਿ ਫਲੋਰੀਡਾ ਸਰਕਾਰ ਨੇ ਵੱਡਾ ਫੈਸਲਾ ਲੈ ਲਿਆ ਹੈ। ਸਾਰੇ ਵਜ਼ਨ ਚੈੱਕ ਪੁਆਇੰਟ, ਖੇਤੀਬਾੜੀ ਜਾਂਚ ਸਟੇਸ਼ਨ ਹੁਣ ਇਮੀਗ੍ਰੇਸ਼ਨ ਚੈੱਕ ਪੋਸਟਾਂ ਵਿੱਚ ਬਦਲੇ ਜਾ ਰਹੇ ਨੇ। ਇੱਥੇ ਆਈਸੀਈ ਦੇ ਅਧਿਕਾਰੀ ਤੇ ਲੋਕਲ ਪੁਲਿਸ ਤਾਇਨਾਤ ਨੇ। ਹਰ ਇੱਕ ਟਰੱਕ ਨੂੰ ਰੋਕਿਆ ਜਾ ਰਿਹਾ ਹੈ। ਡਰਾਈਵਰਾਂ ਨੂੰ green card, citizenship, work permit ਦੇ ਕਾਗਜ਼ ਚੈੱਕ ਹੋ ਰਹੇ ਨੇ। ਜਿਨ੍ਹਾਂ ਕੋਲ ਸਿਰਫ ਵਰਕ ਪਰਮਿਟ ਹੈ, ਉਹਨਾਂ ਨੂੰ ਫਲੋਰੀਡਾ ਵਿੱਚ ਰਹਿਣ ਦੀ ਇਜਾਜ਼ਤ ਨਹੀਂ। ਕਈਆਂ ਨੂੰ ਰਾਜ ਤੋਂ ਬਾਹਰ ਭੇਜਿਆ ਜਾ ਰਿਹਾ ਹੈ। ਕੁਝ ਲੋਕਾਂ ਨੂੰ ਇੰਗਲਿਸ਼ ਟੈਸਟ ਵੀ ਦੇਣਾ ਪੈ ਰਿਹਾ ਹੈ। ਉਸ ਨੌਜਵਾਨ ਨੇ ਕਿਹਾ ਕਿ ਸੋਮਵਾਰ ਤੋਂ ਅੱਜ ਤੱਕ ਉਸ ਦੀ ਕੋਈ ਵੀ ਟਰੱਕ ਫਲੋਰੀਡਾ ਵਿੱਚ ਨਹੀਂ ਵੜੀ। ਪਹਿਲਾਂ ਹਰ ਰੋਜ਼ ਤਿੰਨ ਚਾਰ ਟਰੱਕ ਸਮਾਨ ਲੈ ਕੇ ਜਾਂਦੇ ਸਨ, ਹੁਣ ਸਾਰੇ ਟਰੱਕ ਰੁਕੇ ਹੋਏ ਨੇ। ਇਸ ਕਾਰਨ ਬਿਜ਼ਨਸ ਪ੍ਰਭਾਵਿਤ ਹੋ ਰਿਹਾ ਹੈ। ਗਾਹਕ ਨਾਰਾਜ਼ ਹਨ ਕਿਉਂਕਿ ਉਹਨਾਂ ਨੂੰ ਸਮਾਨ ਸਮੇਂ ਤੇ ਨਹੀਂ ਮਿਲ ਰਿਹਾ। ਡਰਾਈਵਰਾਂ ਦੀ ਹਿੰਮਤ ਟੁੱਟ ਰਹੀ ਹੈ। ਹੁਣ ਉਹ ਖੁੱਲ੍ਹ ਕੇ ਕਹਿ ਰਹੇ ਨੇ ਕਿ ਉਹ ਫਲੋਰੀਡਾ ਜਾਣ ਤੋਂ ਡਰਦੇ ਨੇ। ਇਹ ਡਰ ਸਿਰਫ ਵਰਕ ਪਰਮਿਟ ਵਾਲਿਆਂ ਲਈ ਨਹੀਂ, ਸਗੋਂ ਗ੍ਰੀਨ ਕਾਰਡ ਹੋਲਡਰ ਲਈ ਵੀ ਹੈ। ਉਸ ਨੌਜਵਾਨ ਨੇ ਇੱਕ ਮਿਸਾਲ ਦਿੱਤੀ। ਉਸ ਦੀ ਕੰਪਨੀ ਵਿੱਚ ਇੱਕ ਪਤੀ ਪਤਨੀ ਦੀ ਟੀਮ ਦੋ ਹਜ਼ਾਰ ਪੰਦਰਾਂ ਤੋਂ ਕੰਮ ਕਰ ਰਹੀ ਹੈ। ਪਤੀ ਕੋਲ ਗ੍ਰੀਨ ਕਾਰਡ ਹੈ, ਲਗਭਗ ਪੱਚੀ ਸਾਲ ਤੋਂ ਅਮਰੀਕਾ ਵਿੱਚ ਰਹਿੰਦਾ ਹੈ। ਪਤਨੀ ਅਮਰੀਕਾ ਵਿੱਚ ਹੀ ਜੰਮੀ ਹੈ, ਪਰ ਸੋਮਵਾਰ ਦੀ ਰਾਤ ਉਹਨਾਂ ਨੇ ਕਾਲ ਕਰਕੇ ਕਿਹਾ, ਅਸੀਂ ਹੁਣ ਫਲੋਰੀਡਾ ਨਹੀਂ ਜਾਵਾਂਗੇ। ਨੌਜਵਾਨ ਹੈਰਾਨ ਹੋਇਆ, ਤੁਹਾਡੇ ਸਾਰੇ ਕਾਗਜ਼ ਤਾਂ ਸਹੀ ਨੇ। ਪਤਨੀ ਨੇ ਕਿਹਾ, ਮੇਰੇ ਪਤੀ ਦੀ ਇੰਗਲਿਸ਼ ਕਮਜ਼ੋਰ ਹੈ, ਜੇਕਰ ਉਸ ਨੂੰ ਟੈਸਟ ਦੇਣਾ ਪੈ ਗਿਆ ਤੇ ਉਹ ਫੇਲ ਹੋ ਗਿਆ ਤਾਂ ਕੀ ਹੋਵੇਗਾ? ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਉਹਨਾਂ ਦੇ ਘਰ ਬੱਚੇ ਹਨ, ਉਹ ਕੋਈ ਖਤਰਾ ਨਹੀਂ ਲੈਣਾ ਚਾਹੁੰਦੇ। ਇਸ ਤਰ੍ਹਾਂ ਪ੍ਰਭਾਵ ਸਿਰਫ ਨਵੇਂ ਆਏ ਲੋਕਾਂ ਤੇ ਨਹੀਂ, ਸਗੋਂ ਸਾਲਾਂ ਤੋਂ ਸੈਟਲ ਫੈਮਲੀਆਂ ਤੇ ਵੀ ਪੈ ਰਿਹਾ ਹੈ। ਹੁਣ ਗੱਲ ਸਾਫ਼ ਹੈ, ਜੋ ਕੁਝ ਵੀ ਹੋ ਰਿਹਾ ਹੈ ਉਹ ਕੇਵਲ ਟਰੱਕ ਹਾਦਸੇ ਦੇ ਬਹਾਨੇ ਨਾਲ ਕੀਤਾ ਜਾ ਰਿਹਾ ਹੈ। Harjinder Singh ਦੇ ਕੇਸ ਨੇ ਸਿਆਸੀ ਰੰਗ ਲੈ ਲਿਆ ਹੈ। ਕੁਝ ਨੇਤਾ ਅਤੇ ਕੁਝ ਗਰੁੱਪ ਇਸ ਨੂੰ ਆਪਣੇ ਰਾਜਨੀਤਿਕ ਹਥਿਆਰਾਂ ਵਾਂਗ ਵਰਤਦੇ ਨੇ, ਪਰ ਸਵਾਲ ਇਹ ਹੈ ਕਿ ਇਸ ਨਾਲ ਇਨਸਾਫ ਮਿਲੇਗਾ ਜਾਂ ਮਸਲਾ ਹੋਰ ਗੰਭੀਰ ਹੋਵੇਗਾ। ਦੋਸਤੋ, Harjinder Singh ਦੀ ਘਟਨਾ ਨਿਸ਼ਚਿਤ ਤੌਰ ਤੇ ਦੁਖਦਾਈ ਹੈ। ਜਿਸ ਪਰਿਵਾਰ ਨੇ ਆਪਣੀਆਂ ਜਾਨਾਂ ਗਵਾਈਆਂ, ਉਹਨਾਂ ਲਈ ਦੁਆਵਾਂ ਦੀ ਲੋੜ ਹੈ, ਪਰ ਨਾਲ ਹੀ ਇਹ ਵੀ ਸੱਚ ਹੈ ਕਿ ਇੱਕ ਗਲਤੀ ਨੂੰ ਰਾਜਨੀਤਿਕ ਫਾਇਦੇ ਲਈ ਵਰਤਣਾ, ਇਹ ਨਾ ਅਮਰੀਕਾ ਲਈ ਠੀਕ ਹੈ, ਨਾ ਅਮਰੀਕੀ ਲੋਕਾਂ ਲਈ। ਇਹ ਸਮਾਂ ਬਲੇਮ ਗੇਮ ਦਾ ਨਹੀਂ, ਸਗੋਂ ਸੋਲੂਸ਼ਨ ਲੱਭਣ ਦਾ ਹੈ। ਇੱਥੇ ਕੁਝ ਮਹੱਤਵਪੂਰਨ ਪ੍ਰਸ਼ਨ ਖੜੇ ਹੁੰਦੇ ਨੇ। ਕੀ ਸਾਰੇ ਇਮੀਗ੍ਰੇਸ਼ਨ ਨੂੰ ਕ੍ਰਿਮੀਨਲਸ ਵਾਂਗ ਟਰੀਟ ਕਰਨਾ ਠੀਕ ਹੈ? ਕੀ ਫਲੋਰੀਡਾ ਦੇ ਨਵੇਂ ਕਾਨੂੰਨ ਸਿਰਫ ਇੱਕ ਐਕਸੀਡੈਂਟ ਦੇ ਬਾਅਦ ਬਣਾਏ ਗਏ ਨੇ? ਕੀ ਇਹ ਰੂਲ ਖਾਸ ਇਮੀਗ੍ਰੇਸ਼ਨ ਨੂੰ ਟਾਰਗੇਟ ਕਰ ਰਹੇ ਨੇ, ਜਿਵੇਂ ਕਿ ਪੰਜਾਬੀ ਸਿੱਖ ਡਰਾਈਵਰ? ਇਹ ਸਵਾਲ ਆਮ ਲੋਕਾਂ ਦੇ ਮਨ ਵਿੱਚ ਵੀ ਹੈ। ਅਮਰੀਕਾ ਦੇ ਮੀਡੀਆ ਰਿਪੋਰਟ ਦੱਸਦੇ ਹਨ ਕਿ ਇਮੀਗ੍ਰੇਸ਼ਨ ਲਾ ਨੂੰ ਹੁਣ ਹੋਰ ਸਖਤ ਬਣਾਇਆ ਜਾ ਰਿਹਾ ਹੈ, ਪਰ ਇਸ ਦਾ ਸਭ ਤੋਂ ਵੱਧ ਪ੍ਰਭਾਵ ਟਰੱਕ ਡਰਾਈਵਿੰਗ ਇੰਡਸਟਰੀ ਤੇ ਪੈ ਰਿਹਾ ਹੈ, ਜਿੱਥੇ ਬਹੁਤ ਸਾਰੇ ਪੰਜਾਬੀ ਡਰਾਈਵਰ ਕੰਮ ਕਰਦੇ ਨੇ। ਹੁਣ ਜੇ ਡਰਾਈਵਰ ਡਰ ਕੇ ਫਲੋਰੀਡਾ ਜਾਣ ਤੋਂ ਇਨਕਾਰ ਕਰਦੇ ਹਨ ਤਾਂ ਸਮਾਨ ਸਮੇਂ ਤੇ ਨਹੀਂ ਪਹੁੰਚਦਾ, ਸਪਲਾਈ ਚੇਨ ਇਫੈਕਟ ਹੁੰਦਾ ਹੈ, ਕਸਟਮਰ ਨਾਰਾਜ਼, ਬਿਜ਼ਨਸ ਨੁਕਸਾਨੀ, ਡਰਾਈਵਰ ਮੈਂਟਲੀ ਸਟ੍ਰੈਸ 'ਚ। ਇਹ ਸਿਰਫ ਇੱਕ ਰਾਜ ਦੀ ਨਹੀਂ, ਸਗੋਂ ਪੂਰੇ ਅਮਰੀਕਾ ਦੀ ਇਕਨੋਮੀ ਪ੍ਰੋਬਲਮ ਬਣ ਸਕਦੀ ਹੈ। ਦੋਸਤੋ, ਤੁਸੀਂ ਸੋਚੋ, ਇੱਕ ਐਕਸੀਡੈਂਟ ਨੇ ਸਾਰੇ ਪੰਜਾਬੀ ਡਰਾਈਵਰਾਂ ਦੀ ਜ਼ਿੰਦਗੀ ਉਲਟਾ ਕੇ ਰੱਖ ਦਿੱਤੀ। ਲੋਕ ਪੱਗ ਵਾਲੇ ਸਿੱਖ ਡਰਾਈਵਰ ਨੂੰ ਐਲੀਅਨ ਕਹਿ ਰਹੇ ਹਨ, ਪਰ ਗੱਲ ਇਹ ਹੈ ਕਿ ਇੱਕ ਗਲਤੀ ਲਈ ਪੂਰੀ ਕੌਮ ਨੂੰ ਸਜ਼ਾ ਦੇਣਾ ਠੀਕ ਹੈ? ਹੁਣ ਫਲੋਰੀਡਾ ਸਰਕਾਰ ਦੇ ਰੂਲਸ ਦੇ ਕਾਰਨ ਬਹੁਤ ਸਾਰੇ ਟਰੱਕ ਕੰਪਨੀਆਂ ਨੇ ਆਪਣੇ ਆਪਰੇਸ਼ਨ ਰੋਕ ਦਿੱਤੇ ਹਨ। ਪੰਜਾਬੀ ਟਰੱਕਰਸ ਆਪਣਾ ਬਿਜ਼ਨਸ ਬਾਹਰ ਦੇ ਰਾਜਾਂ ਵੱਲ ਸ਼ਿਫਟ ਕਰਨ ਦੀ ਸੋਚ ਰਹੇ ਹਨ, ਪਰ ਸਵਾਲ ਇਹ ਹੈ ਕਿ ਕੀ ਇਹ ਲੌਂਗ ਟਰਮ ਸੋਲੂਸ਼ਨ ਹੈ ਜਾਂ ਪੰਜਾਬੀ ਕਮਿਊਨਿਟੀ ਨੂੰ ਕੋਈ ਵੱਡਾ ਸਟੈਂਡ ਲੈਣਾ ਪਵੇਗਾ? ਇਸ ਵੇਲੇ ਸੋਸ਼ਲ ਮੀਡੀਆ ਤੇ ਵੀ ਕਾਫੀ ਡਿਬੇਟ ਚੱਲ ਰਹੀ ਹੈ। ਕਈ ਪੰਜਾਬੀ ਆਰਗੇਨਾਈਜੇਸ਼ਨ ਨੇ ਪਟੀਸ਼ਨ ਫਾਈਲ ਕੀਤੀਆਂ ਹਨ, ਕੁਝ ਨੇ ਫਲੋਰੀਡਾ ਸਰਕਾਰ ਖਿਲਾਫ ਪ੍ਰੋਟੈਸਟ ਵੀ ਕੀਤਾ, ਪਰ ਕੀ ਇਹ ਪ੍ਰੋਟੈਸਟ ਹਰਜਿੰਦਰ ਸਿੰਘ ਨੂੰ ਇਨਸਾਫ ਦੇ ਸਕਣਗੇ? ਇਹ ਅਗਲਾ ਵੱਡਾ ਸਵਾਲ ਹੈ। ਕੋਰਟ ਰੂਮ ਅਪਡੇਟ ਅਨੁਸਾਰ ਹਰਜਿੰਦਰ ਸਿੰਘ ਨੂੰ ਪੰਤਾਲੀ ਸਾਲ ਦੀ ਸਜ਼ਾ ਦੀ ਗੱਲ ਚੱਲ ਰਹੀ ਹੈ, ਪਰ ਉਸਦੇ ਵਕੀਲ ਦਾ ਕਹਿਣਾ ਹੈ ਇਹ ਐਕਸੀਡੈਂਟ ਇੱਕ ਮਿਸਟੇਕ ਸੀ, ਨਾ ਕਿ ਕੋਈ ਕ੍ਰਿਮੀਨਲ ਇੰਟੈਂਸ਼ਨ। ਹੁਣ ਦੇਖਣਾ ਇਹ ਹੈ ਕਿ ਅਮਰੀਕਨ ਕੋਰਟ ਇਸ ਨੂੰ ਗਲਤੀ ਮੰਨਦੀ ਹੈ ਜਾਂ ਜੁਰਮ। ਦੋਸਤੋ, ਇਸ ਕਹਾਣੀ ਨੇ ਸਾਡੇ ਸਾਰੇ ਪੰਜਾਬੀ ਡਰਾਈਵਰਾਂ ਨੂੰ ਇੱਕ ਸਿੱਖਿਆ ਦਿੱਤੀ ਹੈ। ਅਮਰੀਕਾ 'ਚ ਲਾਅ ਹਰ ਵੇਲੇ ਕੜਾ ਹੁੰਦਾ ਹੈ, ਇੱਕ ਛੋਟੀ ਗਲਤੀ ਵੀ ਜ਼ਿੰਦਗੀ ਬਦਲ ਸਕਦੀ ਹੈ। ਪਰ ਨਾਲ ਹੀ ਇਹ ਵੀ ਸਵਾਲ ਹੈ ਕਿ ਲਾਅ ਨੂੰ ਫੇਅਰ ਤਰੀਕੇ ਨਾਲ ਲਾਗੂ ਕੀਤਾ ਜਾ ਰਿਹਾ ਹੈ ਜਾਂ ਇਮੀਗ੍ਰੇਸ਼ਨ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ? ਹੁਣ ਗੱਲ ਤੁਹਾਡੇ ਹੱਥ ਵਿੱਚ ਹੈ। ਕੀ ਤੁਸੀਂ ਸੋਚਦੇ ਹੋ ਕਿ ਹਰਜਿੰਦਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ? ਫਲੋਰੀਡਾ ਦੇ ਨਵੇਂ ਰੂਲਸ ਇਮੀਗ੍ਰੇਸ਼ਨ ਲਈ ਅਨਫੇਅਰ ਹਨ ਜਾਂ ਇਹ ਸਭ ਕੁਝ ਸਿਰਫ ਪੋਲਿਟਿਕਸ ਦਾ ਖੇਡ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਸਿਰਫ ਹਰਜਿੰਦਰ ਦੀ ਨਹੀਂ, ਸਗੋਂ ਹਰ ਪੰਜਾਬੀ ਟਰੱਕ ਡਰਾਈਵਰ ਦੀ ਲੜਾਈ ਹੈ। ਅਤੇ ਹਾਂ ਦੋਸਤੋ, ਜੇਕਰ ਤੁਸੀਂ ਚੈਨਲ Raula Punjab ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਹੀ ਸਬਸਕ੍ਰਾਈਬ ਬਟਨ ਦਬਾਓ ਤਾਂ ਕਿ ਹਰ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਦੋਸਤੋ, ਜੁੜੇ ਰਹੋ Raula Punjab ਦੇ ਨਾਲ।